ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਨੂੰ ਕੱਲ੍ਹ ਦੀਆਂ ਬੜੀਆਂ ਪੋਸਟ ਟੈਗ ਹੋ ਰਹੀਆਂ ਕਿ ਇਹਨੂੰ ਵੀ ਕਵਲ ਮੰਗੋ ਮਾਰੋ ਇਹ ਕਰੋ ਫਲਾਣਾ ਕਰੋ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਕਿ ਮੈਂ ਆਲਰੇਡੀ ਬਹੁਤ ਹਾਰਡ ਟਾਈਮ ਚੋਂ ਨਿਕਲ ਰਹੀ ਮੇਰੇ ਫਾਦਰ ਵੈਂਟੀਲੇਟਰ ਤੇ ਸਾਰਿਆਂ ਨੂੰ ਪਤਾ ਕਿ ਜਦੋਂ ਕੋਈ ਬੰਦਾ ਵੈਂਟੀਲੇਟਰ ਤੇ ਹੁੰਦਾ ਉਹਦੀ ਕੀ ਕੰਡੀਸ਼ਨ ਹੁੰਦੀ ਠੀਕ ਤੇ ਦੂਜੀ ਗੱਲ ਮੈਨੂੰ ਲੱਗਦਾ ਜੇ ਲੋਕਾਂ ਨੂੰ ਲੱਗਦਾ ਕਿ ਕੋਈ ਗੰਦ ਪਾਉਣ ਵਾਲਾ ਤੇ ਉਹ ਗੰਦ ਪਾਉਣ ਵਾਲਿਆਂ ਨੂੰ ਦੇਖਣ ਵਾਲੇ ਵੀ ਤੁਸੀਂ ਲੋਕ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੈਨੂੰ ਇਦਾਂ ਦੀਆ ਪੋਸਟਾਂ ਕੋਈ ਵੀ ਨਾ ਟੈਗ ਕਰੂ ਠੀਕ ਹੈ ਜੀਨੇ ਜੋ ਆਪਦੇ ਕਿਸਮਤ ਦਾ ਲਿਖਿਆ ਉਹ ਭੋਗ ਕੇ ਇੱਥੇ ਮਰਨਾ ਹੀ ਆ ਮੈਨੂੰ ਇਸ ਚੀਜ਼ ਦਾ ਦੁੱਖ ਹੈ ਕੋਈ ਮਰਿਆ ਕਿਉਂਕਿ ਮੇਰੇ ਚ ਇਨਸਾਨੀਅਤ ਜਿੰਦਾ ਤੁਸੀਂ ਆਪਦੀ ਸੋਚ ਦੇ ਨਾਲ ਹਰ ਇੱਕ ਚੀਜ਼ ਨੂੰ ਕਰ ਸਕਦੇ ਹੋ ਮਤਲਬ ਈਵੈਲਿਊਏਟ ਕਿ ਤੁਸੀਂ ਕੀ ਸੋਚਦੇ ਔ ਕਿ ਨਹੀਂ ਸੋਚਦੇ ਸੋ ਮੈਂ ਸਾਰਿਆਂ ਨੂੰ ਇਹ ਹੀ ਕਹੂੰਗੀ ਕਿ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ ਮੈਨੂੰ ਐਦਾਂ ਦਾ ਕੁਝ ਵੀ ਟੈਗ ਨਾ ਕਰੋ ਮੇਰੀ ਕਿਸੇ ਨੂੰ ਵੀ ਕਦੇ ਦੁਖੀ ਕਰਨ ਦੀ ਟੈਂਸ਼ਨ ਨਹੀਂ ਹੁੰਦੀ ਮੈਨੂੰ ਲੋਕਾਂ ਨੇ ਚੰਗਾ ਕਿਹਾ ਸੀ ਮੈਂ ਚੰਗਾ ਕਰਕੇ ਦੇਖਿਆ ਸੀਗਾ ਬਟ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ ਕਿ ਜਦੋਂ ਮੈਂ ਚੰਗੇ ਗਾਣਾ ਕੀਤਾ ਸੀਗਾ ਬੇਬੇ ਬਾਪੂ ਤੋਂ ਉਹਦੋਂ 6 ਲੱਖ ਹੋਇਆ ਸੀ ਤੇ ਜਦੋਂ ਗੰਦਾ ਗਾਣਾ ਸੀ ਉਹਦੋਂ 10 ਮਿਲੀਅਨ ਸੀ ਹੁਣ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਇਆ ਵੀ ਜੇ ਚੰਗਾ ਦੇਖਣ ਵਾਲੇ 6 ਲੱਖ ਅਤੇ 10 ਮਿਲੀਅਨ ਕੌਣ ਸੀਗੇ ਮੇਰਾ ਚਲੰ ਨੂੰ ਅਨੇਕ ਗਾਣਾ ਦੇਖਣ ਵਾਲੀ ਸੋ ਮੈਨੂੰ ਲੱਗਦਾ ਕਿ ਇਹ ਬੰਦੇ ਦਾ ਮਾਈਂਡ ਸੈਟ ਹੁੰਦਾ ਬੰਦੇ ਦਾ ਉਹਨੇ ਕੀ ਕਰਨਾ ਕੀ ਨਹੀਂ ਕਰਨਾ ਕੋਈ ਕਿਸੇ ਨੂੰ ਦੇਖ ਕੇ ਕਦੇ ਵੀ ਪ੍ਰਭਾਵਿਤ ਨਹੀਂ ਹੁੰਦਾ ਕਿਉਂਕਿ ਕਦੇ ਸ਼ੀਤ ਭਗਤ ਸਿੰਘ ਦੀਆਂ ਪੋਸਟਰ ਦੇਖ ਕੇ ਲੋਕ ਭਗਤ ਸਿੰਘ ਨਹੀਂ ਬਣਦੇ ਸੋ ਸੋਡਾ ਆਪਦਾ ਹੀ ਮਾਈਂਡ ਹੋਣਾ ਚਾਹੀਦਾ ਮੈਂ ਚਾਹਨੀ ਹੈ ਕਿ ਤੁਸੀਂ ਲੋਕ ਇੰਨੀਆਂ ਚੰਗਾ ਚੀਜ਼ਾਂ ਦੇਖੋ ਇੰਨੇ ਚੰਗੇ ਲੋਕਾਂ ਨੂੰ ਪ੍ਰਮੋਟ ਕਰੋ ਇੰਨੀਆਂ ਚੰਗੀਆਂ ਚੀਜ਼ਾਂ ਨੂੰ ਲਾਈਕ ਕਰੋ ਵੀ ਮਾੜਾ ਕਰਨ ਵਾਲੇ ਲੋਕਾਂ ਨੇ ਮਜਬੂਰੀ ਬਣ ਕੇ ਚੰਗੀਆਂ ਚੀਜ਼ਾਂ ਕਰਨ ਦੀ ਥੈਂਕ ਯੂ ਸਾਰੀ